ਉਹ ਨਾ ਬਾਰਿਸ਼ ਸੀਗੀ ਅਤੇ ਹਵਾ ਚੱਲੀ ਜਾਂਦੀ ਸੀ ਬਹੁਤ ਜ਼ਿਆਦਾ ਅਤੇ ਵਿਹੜੇ ਸੁੱਤੇ ਪਏ ਸੀਗੇ ਅਤੇ ਇੱਕਦਮ ਕੰਧ ਡਿੱਗ ਡਿੱਗ ਪਈ ਉੱਪਰ।
ਕਿੰਨੇ ਜਾਣੇ ਸੀਗੇ ਸੁੱਤੇ ਪਏ ਸੀ?
ਮੈਂ ਸੀ, ਡੈਡੀ ਸੀ, ਮੰਮੀ ਸੀ, ਭੈਣ ਸੀ, ਚਾਰ ਜਣੇ।
ਕਿੰਨੀਆਂ ਕੁ ਸੱਟਾਂ ਵੱਜੀਆਂ?
ਸੱਟਾਂ ਕਾਫੀ ਆ, ਸਿਰ ਦੇ ਵਿੱਚ ਜ਼ਿਆਦਾ ਸੱਟਾਂ।
ਕੋਈ ਰੈਫਰ ਵੀ ਕੀਤਾ ਕਿਸੇ ਨੂੰ?
ਨਹੀਂ, ਪਾਪਾ ਜੀ ਨੂੰ ਲੈ ਕੇ ਗਏ ਆ ਫਰੀਦਕੋਟ।
ਜ਼ਿਆਦਾ ਸੱਟਾਂ ਉਹਨਾਂ ਦੇ?
ਸ਼ਾਇਦ ਜ਼ਿਆਦਾ ਸੱਟ ਆ।
ਤੇ ਇਹ ਕੰਧ ਅ, ਡਿੱਗੀ ਕਿਵੇਂ? ਬਾਰਿਸ਼ ਨਾਲ ਗਿਰੀ ਹੈ ਜਾਂ ਹਵਾ ਨਾਲ ਗਿਰੀ ਹੈ?
ਬਾਰਿਸ਼ ਵੀ ਸੀ, ਹਵਾ ਵੀ ਸੀ।
ਪੱਕੀ ਹੈ ਕੰਧ?
ਹਾਂਜੀ, ਨਹੀਂ, ਚਾਰ ਇੰਚ ਸੀਗੀ, ਜ਼ਿਆਦਾ ਪੱਕੀ ਨਹੀਂ ਸੀਗੀ।
ਸਾਡੇ ਕੋਲ ਚਾਰ ਪੇਸ਼ੈਂਟ ਆਏ ਆ, ਉਹਨਾਂ ਦੇ ਦੀਵਾਰ ਗਿਰ ਗਈ ਬਾਰਿਸ਼ ਨਾਲ। ਉਹਨਾਂ ਉਹਨਾਂ ਵਿੱਚੋਂ ਇੱਕ ਪੇਸ਼ੈਂਟ ਹੈ ਗੁਰਮੇਲ ਸਿੰਘ, ਉਹਦੇ ਹੈਡ ਇੰਜਰੀ ਸੀ, ਉਹ ਰੈਫਰ ਹੋਏ ਆ। ਬਾਕੀ ਤਿੰਨ ਪੇਸ਼ੈਂਟ ਠੀਕ ਨੇ। ਬਸ ਛੱਤ ਗਿਰਨ ਵਾਲੀ, ਬਾਰਿਸ਼ ਕਰਕੇ ਛੱਤ ਗਿਰ ਗਈ ਉਹਨਾਂ ਦੀ, ਮਤਲਬ ਕੰਧ ਗਿਰ ਗਈ।
ਹਾਦਸਾ ਕੱਲ੍ਹ ਦਾ ਜੀ?
ਹਾਂਜੀ, ਅੱਜ ਮਤਲਬ ਚਾਰ ਵਜੇ ਸਾਡੇ ਕੋਲ ਆਇਆ। ਹਾਂਜੀ, ਉਹਦੀ ਹੈਡ ਇੰਜਰੀ ਹੈ।
ਤੇ ਇਹ ਦੋਨੋਂ ਬਾਕੀ ਦੋਨੋਂ ਪੇਸ਼ੈਂਟ?
ਹਾਂਜੀ, ਬਾਕੀ ਤਿੰਨੋਂ ਪੇਸ਼ੈਂਟ ਠੀਕ ਨੇ।
ਉਹ ਜੀ ਤਿੰਨ ਵਜੇ ਦਾ ਹਾਦਸਾ ਜੀ, ਜਿਹੜੇ ਬਾਰਿਸ਼ ਆਈ ਹੈਗੀ ਅਤੇ ਉਦੋਂ ਜੀ ਤੁਰੰਤ ਉਹਨਾਂ ਦੇ ਉੱਤੇ ਨਾ ਕੰਧ ਡਿੱਗ ਪਈ ਜੀ ਉਹ। ਅਤੇ ਸਾਨੂੰ ਜਦੋਂ ਪਤਾ ਲੱਗਿਆ ਜੀ ਅਤੇ ਅਸੀਂ ਫਿਰ ਭੱਜ ਕੇ ਆ ਗਏ ਅਤੇ ਉਹਨਾਂ ਨੂੰ ਇੱਥੇ ਹੋਸਪਿਟਲ ਲੈ ਕੇ ਆਏ ਜੀ ਮੋਗੇ। ਅਤੇ ਜਿਹੜੇ ਤਿੰਨ ਤਿੰਨ ਚਾਰ ਜਣੇ ਆ ਜੀ ਇਹ, ਅਤੇ ਦੂਜਿਆਂ ਨੂੰ ਜਿਹੜੇ ਬਜ਼ੁਰਗ ਬੰਦੇ ਆ ਜੀ, ਉਹਨਾਂ ਨੂੰ ਰੈਫਰ ਤਾਂ ਇਹਨਾਂ ਨੇ ਫਰੀਦਕੋਟ ਕਰਤਾ ਜੀ, ਅਤੇ ਦੂਜਿਆਂ ਦੇ ਜ਼ਖਮੀ ਜਿਹੜੀਆਂ ਸੱਟਾਂ ਜੀ।
ਇਹ ਕਿੰਨੇ ਜਣੇ ਸੁੱਤੇ ਪਏ ਸੀ?
ਇਹ ਚਾਰ ਪੰਜ ਜਣੇ ਸੀਗੇ ਸਾਰੇ ਸੁੱਤੇ ਪਏ ਜੀ।
ਇਹ ਕੰਧ ਗਿਰਨ ਦਾ ਕਾਰਨ ਕੀ ਹੈ? ਹਵਾ ਵੀ ਆਈ ਸੀ?
ਹਵਾ ਤੇਜ਼ ਆਈ ਜੀ, ਉਹਦਾ ਕਾਰਨ ਹੀ ਹੈ ਜੀ। ਤਾਂ ਬੱਚਿਆਂ ਦੇ ਤਾਂ ਨੋਰਮਲ ਹੀ ਹੈਗੀ ਅਤੇ ਚਾਚੇ ਦੇ ਥੋੜ੍ਹੀ ਜਿਹੀ ਸੀਰੀਅਸ ਵੀ ਲੱਗਦੇ।
ਚਾਰ ਜਣੇ ਜ਼ਖਮੀ ਹੈ।
ਹਾਂਜੀ, ਚਾਰ ਜਣੇ।